ਉਹ ਕਰੇ ਪਾਠ ਕਰਦੇ ਪੈ ਹੀ ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੜ ਗਿਆ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲਕ ਦੀ ਗੁੜੀਆ ਸਾਲ ਦੇ ਅੰਦਰ ਹੀ ਆ ਗੁੜੀਆ ਯਾਦੇ ਜਾਣੇਗਾ ਜਾਣਦੇ ਹੋ ਅੰਦਰ ਨਹੀਂ ਜੀ ਮੇਰਾ ਨਾਮ ਸੰਤੋਬੀਰ ਸਿੰਘ ਆ ਪਿੰਡ ਕਾਂਗੇ ਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ ਉਹ ਕਰੇ ਪਾਠ ਕਰਦੇ ਪੈ ਹੀ ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਕਿੰਨੇ ਬੱਚੇ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲਕ ਦੀ ਕੁੜੀ ਆ ਸਾਲ ਦੇ ਅੰਦਰ ਹੀ ਆ ਕੁੜੀ ਕਿ ਨਾਮ ਆ ਉਹ ਜਿਨ੍ਹਾਂ ਦੀ ਡੈਥ ਹੋਈ ਆ ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦਾ ਨਾਮ ਗੁਰਪ੍ਰੀਤ ਕੌਰ ਤੇ ਹਸਬੰਡ ਕੀ ਕਰਦੇ ਉਹਨਾਂ ਦੇ ਹਾਸਬੰਦ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ ਕੀ ਕਾਰਨ ਕੀ ਨਾਮ ਉਹਨਾਂ ਦਾ ਹਾਂਜੀ ਜਿਹਨਾਂ ਦੇ ਹਸਬੰਦ ਦਾ ਕੀ ਨਾਮ ਲੱਗਦਾ ਉਹਨਾਂ ਦੇ ਆ ਹਸਬੰਦ ਦਾ ਨਾਮ ਗੁਰਦੀਪਾਲ ਸਿੰਘ ਜੀ ਅੱਛਾ ਕਾਰਨ ਕੀ ਲੱਗਦਾ ਕੁਝ ਪਤਾ ਲੱਗਾ ਇਹ ਤਾਂ ਨਹੀਂ ਕਾਰਨ ਤੇ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਜੀ ਲੱਗਾ ਕਿੰਨੇ ਮਤਲਬ ਕਿ ਪੂਰੀ ਵਾਰਦਾ ਦਾ ਥੋੜਾ ਦੱਸੋ ਕਿ ਘਰ ਚ ਇਕੱਲੇ ਸੀ ਜਾਂ ਕੀ ਕਰ ਘਰ ਚ ਇਕੱਲੇ ਸੀਗੇ ਜਿਵੇਂ ਆਏ ਬੰਦੇ ਘਾਤੇ ਆਏ ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਘਾਤੇ ਆਏ ਜੀ ਹਾਂਜੀ ਤੁਸੀਂ ਕੀ ਦੇਖਿਆ ਕਿੰਨੇ ਕਿੰਨੀ ਉਮਰ ਉਹਨਾਂ ਦੀ ਉਹਨਾਂ ਉਹਨਾਂ ਦੀ 35 ਸਾਲ ਉਮਰ ਜੀ ਅੱਜਹੀਂ ਮੈਂ ਪਾਸ ਉਰਨਾੜ ਕਸਤ ਲਾਏ ਆ ਹਾਂਜੀ ਤੇ ਕਾਂਗਾਂ ਤੋਂ ਜਨਾਨੀ ਕੋਈ ਹੂੰ ਉਹਦੇ ਕੋਈ ਦਾਤਰ ਮਾਰ ਗਿਆ ਹਣ ਨੌਨ ਬੰਦਾ ਆ ਅੱਛਾ ਤੇ ਉੱਤ ਕਾ ਅਗਲੀ ਅਗਲੀ ਕਾਰ ਵੀ ਕਰਦੇ ਆ ਨੇ ਕਿਹੜੇ ਇਲਾਕੇ ਦਾ ਇਹ ਕੰਮ ਕਾਂਗਾਂ ਕੰਗ ਪਿੰਡ ਦਾ ਹੂੰ ਕੀ ਲੱਗਦਾ ਇਹ ਮਾਮਲਾ ਕਿਹੋ ਜਿਹਾ ਹੋਆ ਮੌਲਕਾਂ ਦੇਖਣ ਸੁਣਣ ਤੇ ਆਇਆ ਪੈਸਾ ਬੁਣ ਲੈਣ ਲੈਣੇ ਅੱਛਾ ਹੂੰ ਕੀ ਕਾਰਵਾਈ ਕਰ ਰਹੇ ਹੋ ਬਸ ਪਰਚਾ ਦੇ ਗਏ ਜਾਂਚ ਚੱਲ ਰਹੀ ਹੈ ਜਾਂਚ ਚੱਲ ਰਹੀ ਪੂਰੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ ਬੰਦੇ ਪਛਾਣੇ ਗਏ ਉਹਨਾਂ 'ਤੇ ਰੋਪ ਲਾਇਆ ਕਿਹਦੇ ਜਿਹਨੇ ਮੈਂ ਉੱਥੇ ਮੌਕੇ ਤੋਂ ਹੋਂਡਿਆ ਤੁਹੀਂ ਉਹ ਘਰੇ ਪਾਠ ਕਰਦੇ ਪੈ ਹੀ ਕੁਝ ਅਣ ਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵਢ ਗਿਆ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲਕ ਦੀ ਕੁੜੀ ਆ ਸਾਲ ਦੇ ਅੰਦਰ ਹੀ ਆ ਕੁੜੀ ਆ ਜਾਦੇ ਜਾਣੇ ਨਾ ਜਾਣ ਦਿਓ ਅੰਦਰ ਨਹੀਂ ਜਿਆਦਾ ਮੇਰਾ ਨਾਮ ਸੰਤੋਬੀਰ ਸਿੰਘ ਆ ਕਿਹੜਾ ਕੰਗਿਆ ਤੇ ਉਹ ਜਿਨ੍ਹਾਂ ਦੀ ਡੈਥ ਹੋਈ ਆ ਉਹ ਮੇਰੇ ਭਾਬੀ ਜੀ ਸੀ ਉਹ ਘਰੇ ਪਾਠ ਕਰਦੇ ਪਏ ਸੀ ਕੁਝ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਦਾ ਗਲ ਵੱਢ ਗਿਆ ਤੇ ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਕਿੰਨੇ ਬੱਚੇ ਦੋ ਬੱਚੇ ਆ ਇੱਕ 6-7 ਸਾਲ ਦਾ ਵਾ ਇੱਕ ਸਾਲਕ ਦੀ ਕੁੜੀ ਆ ਸਾਲ ਦੇ ਅੰਦਰ ਹੀ ਆ ਕੁੜੀ ਕੀ ਨਾਮ ਆ ਉਹ ਜਿਨ੍ਹਾਂ ਦੀ ਡੈਥ ਹੋਈ ਆ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਗੁਰਪ੍ਰੀਤ ਕੌਰ ਤੇ ਹਸਬੰਡ ਕੀ ਕਰਦੇ ਉਹਨਾਂ ਦੇ ਹਸਬੰਡ ਉਹਨਾਂ ਦੇ ਬਿਜਲੀ ਬੋਰਡ ਦੇ ਵਿੱਚ ਲੱਗੇ ਆ ਕੀ ਕਰਨੇ ਕੀ ਨਾਮ ਉਹਨਾਂ ਦਾ ਹਾਂਜੀ ਇਹਨਾਂ ਦਾ ਹਸਬੰਦ ਦਾ ਕੀ ਨਾਮ ਹੈ ਉਹਨਾਂ ਦੇ ਹਸਬੰਦ ਦਾ ਨਾਮ ਗੁਰਦੇਵਾਲ ਸਿੰਘ ਜੀ ਅੱਛਾ ਕਾਰਨ ਕੀ ਲੱਗਦਾ ਕੁਝ ਪਤਾ ਲੱਗਾ ਇਹ ਤਾਂ ਨਹੀਂ ਕਾਰਨ ਤੇ ਆਪਾਂ ਨੂੰ ਅਜੇ ਕੁਝ ਪਤਾ ਨਹੀਂ ਜੀ ਲੱਗਾ ਕਿੰਨੇ ਮਤਲਬ ਕਿ ਪੂਰੀ ਵਾਰਦਾਤ ਦਾ ਥੋੜਾ ਦੱਸੋ ਕਿ ਘਰ ਚ ਇਕੱਲੇ ਸੀ ਜਾਂ ਕੀ ਕਰ ਘਰ ਚ ਇਕੱਲੇ ਸੀਗੇ ਜਿਵੇਂ ਆਏ ਬੰਦੇ ਕੱਥੇ ਆਏ ਇਹ ਨਹੀਂ ਪਤਾ ਨਹੀਂ ਜੀ ਆਪਾਂ ਨੂੰ ਕੱਥੇ ਆਏ ਹਾਂਜੀ ਤੁਸੀਂ ਕੀ ਜੀ ਵੇਖਿਆ ਕਿੰਨੀ ਕਿੰਨੀ ਉਮਰ ਉਹਨਾਂ ਦੀ ਉਹਨਾਂ ਉਹਨਾਂ ਦੀ 35 ਸਾਲ ਉਮਰ ਜੀ